ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਵਿਰਸਾ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਪੰਜਾਬੀ ਵਿਰਸੇ ਦੇ ਰਿਲੇਟਡ ਤੁਹਾਨੂੰ ਪੇਟੀ ਤੇ ਅਲਮਾਰੀਆਂ ਦੇ ਦੋੜਿਆਂ ਬਾਰੇ ਜਾਣਕਾਰੀ ਦੇਵਾਂਗੇ, ਉਹਨਾਂ ਨੂੰ ਦਿਖਾਵਾਂਗੇ ਤੁਹਾਡੇ ਲਈ। ਆਹ ਦੋੜੇ ਨੇ ਜੀ। ਹੁਣ ਤਾਂ ਇਹਨਾਂ ਦੇ ਅੱਗੇ ਇਹ ਵੀ ਖੇਸਾਂ ਦੀ ਤਰ੍ਹਾਂ ਬਣਦੇ ਨੇ, ਉਵੇਂ ਓਨੇ ਰੰਗ ਹੁੰਦੇ ਨੇ ਇਹਨਾਂ ਦੇ ਵਿੱਚ ਪਾਏ ਹੋਏ ਵੀ, ਪਰ ਇਹ ਖੇਸਾਂ ਤੋਂ ਜ਼ਿਆਦਾ ਖੁੱਲ੍ਹੇ ਡੁੱਲ੍ਹੇ ਹੁੰਦੇ ਨੇ ਵੀ ਪੇਟੀਆਂ ਦੇ ਉੱਤੇ ਦਿੱਤੇ ਜਾਂਦੇ ਨੇ। ਆਹ ਦੇਖੋ ਕਿੰਨੇ ਰੰਗ ਪਾਏ ਨੇ, ਇਹ ਵੀ ਕੁੰਬਲ ਤੇ ਬੁਣੇ ਜਾਂਦੇ ਨੇ ਜੀ। ਜਦੋਂ ਵੀ ਨਵਾਂ ਵਿਆਹ ਹੁੰਦਾ, ਪੇਟੀਆਂ ਤੇ ਨਵੇਂ ਨਵੇਂ ਦੋੜੇ ਦਿੱਤੇ ਜਾਂਦੇ ਨੇ, ਨਵੀਂ ਨਵੀਂ ਪੇਟੀ ਹੁੰਦੀ ਹੈ, ਉੱਤੇ ਦੋੜੇ ਦਿੱਤੇ ਜਾਂਦੇ ਨੇ ਰੰਗ ਬਿਰੰਗੇ। ਆਹ ਮੈਂ ਇਹਦੇ ਨਾਲ ਕਰੋਸ਼ੀਏ ਦੀ ਇਹਦੇ ਲੈਸ ਲਾਈ ਸੀ। ਨੇੜੇ ਕਰਕੇ ਦਿਖਾ। ਆਹ ਦੇਖੋ, ਆਹ ਦੇਖੋ ਜੀ, ਇਹਦੇ ਵਿੱਚ ਰੰਗ ਨੇ ਚਿੱਟਾ, ਨੀਲਾ, ਲਾਲ ਤੇ ਤੋਤੇ ਰੰਗਾ, ਪੈਰਟ ਕਲਰ ਕਹਿ ਦਿੰਦੇ ਆਪਾਂ ਇਹਨੂੰ। ਕਿੰਨੇ ਸੋਹਣੀ ਉਹਦੇ ਨਾਲ ਬੁਣੇ ਹੋਏ ਨੇ। ਤੇ ਆ ਇਹਨਾਂ ਤੇ ਲੈਸ ਲਾਈ ਹੋਈ ਆ ਵੀ ਊਂ ਤਾਂ ਫੁੱਲ ਵੀ ਲੱਗ ਜਾਂਦੇ ਨੇ। ਲੋਹੜੀ ਦੇ ਬਣਾ ਬਣਾ ਲਾਉਂਦੀਆਂ ਹੁੰਦੀਆਂ ਬੁੜੀਆਂ। ਇਹ ਅਸੀਂ ਇਹਨੂੰ ਇਹਦੇ ਕਰੋਸ਼ੀਏ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਇਸ ਤਰ੍ਹਾਂ ਦਾ। ਇੱਧਰ ਤਾਂ ਐਵੇਂ ਲਾਈ ਹੋਈ ਆ, ਇੱਧਰਲੀ ਸਾਈਡ ਜਿਹੜਾ ਮੂਹਰਲਾ ਪਾਸਾ ਹੁੰਦਾ ਉਧਰ ਐਂ ਲਾਈ ਹੋਈ ਹੈ। ਇਹ ਦੋੜੇ ਨੇ ਜੀ, ਮੈਂ ਵੀ ਅੱਜ ਕੱਢੇ ਨੇ ਇਹ ਪੇਟੀ 'ਚ ਤੁਹਾਨੂੰ ਦਿਖਾਉਣ ਵਾਸਤੇ, ਦਿੱਤੇ ਨਹੀਂ ਹੈਗੇ। ਸਾਡੇ ਤਾਂ ਵੀ ਉਹ ਕਵਰ ਬਣਾਤੇ ਸੀ ਨਾਲ ਹੀ ਮੇਰੀ ਮੰਮੀ ਨੇ, ਜਿਵੇਂ ਪਰਦਿਆਂ ਦਾ ਕੱਪੜਾ ਲਿਆ ਕੇ ਉਹਦਾ ਇਹ ਆਪਾਂ ਨੀਚੇ ਤੱਕ ਕਵਰ ਬਣਾ ਦਿੰਦੇ ਹੈਗੇ ਵੀ ਸਾਰੀ ਪੇਟੀ ਅਲਮਾਰੀ ਲੁੱਕ ਜਾਂਦੀ ਹੈ। ਜਿੱਪਾਂ ਲਾ ਕੇ ਮੇਰੀ ਪੇਟੀ ਦਾ, ਅਲਮਾਰੀ ਦਾ, ਕੂਲਰ ਦਾ ਤੇ ਵਾਸ਼ਿੰਗ ਮਸ਼ੀਨ ਦਾ ਸਾਰੇ ਇਕੱਠੇ ਕੱਪੜੇ ਦੇ ਲਿਆ ਕੇ ਬਣਾਏ ਹੋਏ ਸੀ, ਉਹ ਕਵਰ ਦਿੱਤੇ ਹੋਏ ਨੇ ਅੱਜ ਤੱਕ। ਵੀ ਇਹ ਧੋਣੇ ਵੀ ਔਖੇ ਨੇ ਜੀ। ਪਹਿਲਾਂ ਤਾਂ ਬੁੜੀਆਂ ਦਿੰਦੀਆਂ ਸੀ, ਧੋਂਦੀਆਂ ਵੀ ਸੀਗੀਆਂ, ਪਰ ਹੁਣ ਦੀਆਂ ਕੁੜੀਆਂ ਇੰਨੀ ਖੇਚਲਾਂ ਨਹੀਂ ਕਰਦੀਆਂ। ਹੁਣ ਕਵਰ ਦਿੰਦੇ ਨੇ, ਉਹ ਆਉਂਦੇ ਨੇ ਬਣੇ, ਹੁਣ ਤਾਂ ਬਣੇ ਬਣਾਏ ਵੀ ਆਉਂਦੇ ਨੇ ਵੀ ਸਾਡਾ ਅਸੀਂ ਤਾਂ ਘਰੇ ਲਿਆ ਕੇ ਬਣਾਏ ਸੀ। ਇਹ ਆਏ ਨੇ ਜੀ, ਚਾਰ ਚੁਫੇਰੇ ਦੇ ਲਾਈ ਵੀ ਇਹਦੇ ਝਾਲਰ। ਆਹ ਪੇਟੀ ਦਾ, ਇੱਕ ਪੇਟੀ ਦਾ ਜੀ, ਇੱਕ ਅਲਮਾਰੀ ਦਾ। ਅੱਗੇ ਪੱਲੀਆਂ ਵੀ ਨਹੀਂ ਸੀ ਹੁੰਦੀਆਂ ਵੀ ਅੱਗੇ ਸਿੱਧੇ ਸਾਫ਼, ਉਹ ਵੀ ਹੈਗੇ ਨੇ ਸਾਡੇ ਚਿੱਟੇ ਖੱਦਰ ਦੇ ਜੋ ਦੋੜੇ ਹੁੰਦੇ ਸੀ, ਉਹਦੇ ਵਿੱਚ ਤੂੜੀਆਂ ਤਾੜੀਆਂ ਦੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਲੈ ਕੇ ਆਉਂਦੇ ਹੁੰਦੇ, ਫਿਰ ਬੁੜੀਆਂ ਉਹਨਾਂ ਨੂੰ ਧੋਂਦੀਆਂ। ਉਹ ਵੀ ਸਾਡੇ ਪਏ ਨੇ ਪੁਰਾਣੇ ਵੀ ਇਹ ਪੇਟੀਆਂ ਅਲਮਾਰੀਆਂ ਵਾਲੇ ਨੇ। ਆਹ ਦੇਖੋ, ਇਹਦੇ ਵੀ ਇੱਧਰ ਵੀ ਉਮੀ ਆ ਕਰੋਸ਼ੀਏ ਨਾਲ ਤੇ ਇੱਧਰ ਆ ਲਾਈ ਵੀ ਆ।
ਬਹੁਤ ਮਿਹਨਤ ਹੁੰਦੀ ਹੈ ਜੀ, ਕਰੋਸ਼ੀਏ ਨਾਲ ਵੀ ਬਹੁਤ ਮਿਹਨਤ ਹੈ ਇਹ। ਸਾਰਾ ਕੁਛ ਅੱਜ ਕੱਲ੍ਹ ਤਾਂ ਇਹ ਲੋਪ ਹੋ ਰਿਹਾ, ਅੱਜ ਕੱਲ੍ਹ ਤਾਂ ਇਹ ਹੈ ਹੀ ਨਹੀਂ, ਕੋਈ ਬਣਾਉਂਦਾ ਹੀ ਨਹੀਂ ਹੈਗਾ। ਹੁਣ ਤੁਹਾਨੂੰ ਹੋਰ ਵੀ ਅਸੀਂ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ ਜੀ ਪੰਜਾਬੀ ਵਿਰਸੇ ਰਿਲੇਟਡ। ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।